ਨਾ ਭਾਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਅਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦਬਾਤੀ ਸਾਈਡ ਦਬਾਤੀ ਇਹਨਾਂ ਆਪਣਾ ਪਛਾਣਦੇ ਪਛਾਣਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਬਾਦ ਗੱਡੀ ਪਲਟ ਗਈ ਬੇ ਬੇ ਕਾਬੂ ਹੋ ਗਏ ਕੱਚੀ ਜਗ੍ਹਾ ਸੀਗੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਨਾ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਅਜੀਪੁਰ ਤੋਂ ਆ ਰਿਹਾ ਕਿੱਥੇ ਜਾ ਰਿਹਾ ਸੀ ਅਜਨਾਲੇ ਕ੍ਰੈਸ਼ਰ ਦਾ ਮਾਲ ਸਰ ਹਾਂ ਜੀ ਹਾਂ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਕੇ ਆਏ ਹਾਂ ਅੱਛਾ ਖਰੀਦ ਕੇ ਰੱਖਿਆ ਸੀ ਇਹ ਨਾਲੇ ਤੇਰੇ ਜੀ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਤਨੁਸਤ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਣ ਨੂੰ ਜਾਂਦਾ ਵੀ ਹੈਗਾ ਥੋੜਾ ਬਾਕੀ ਤੁਹਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਇਆ ਗੱਲ ਨਹੀਂ ਪੱਥਰ ਨਹੀਂ ਖਰਾਬ ਹੋਇਆ ਜੀ ਪੱਥਰ ਚੱਕਾ ਹੀ ਆਣਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਓ ਹੋ ਗਿਆ ਹੁਣ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਤੇ ਵੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਤੁਸੀਂ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹੈ ਹਾਂ ਜੀ ਜੀ ਉਹ ਹਾਈਡ ਰਹੀ ਹੈ ਰੇਨ ਆ ਗਈ ਹੈ ਇਹ ਗੱਡੀ ਉਹਨਾਂ ਏਜੰਸੀ 'ਚ ਛੱਡ ਕੇ ਜਾਣਾ ਨਹੀਂ ਤਾਂ ਆਪਾਂ ਵੀ ਹੁਣ ਦੂਜੀ ਗੱਡੀ ਮੰਗਾਈ ਹਾਂ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਉਹਦੇ ਚ ਆਪਣੇ ਚਿਲਕਾ ਵਾ ਕੇ ਦੇ ਦੇਣਾ ਸਾਰੀ ਕੱਚੀਆਂ ਰੱਖੀਆਂ ਹੋਈਆਂ ਟੈਰਾਂ ਨੂੰ ਮਿੱਟੀ ਨਹੀਂ ਪਾਈ ਹੋਈ ਕੀ ਆ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘੱਟ ਤੋਂ ਘੱਟ 5-5 ਬੋਟ ਮਿੱਟੀ ਚਾਹੀਦੀ ਉਹ ਬੱਟੀ ਨਹੀਂ ਆ ਗਈ ਇੱਕ ਇੱਕ ਬੋਟ ਮਿੱਟੀ ਨਹੀਂ ਆ ਗਈ